ਸਿਹਤ ਵਿਭਾਗ ਦੀ ਚੰਡੀਗੜ੍ਹ ਤੋਂ ਆਈ ਟੀਮ ਨੇ ਤਰਨਤਾਰਨ ਦੇ ਪੁਰਾਣੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਕੋਲ ਇੱਕ ਅਲਟਰਾਸਾਊਂਡ ਸੈਂਟਰ ਤੇ ਛਾਪੇਮਾਰੀ ਕਰਕੇ ਲਿੰਗ ਟੈਸਟ ਕੀਤੇ ਜਾਣ ਦਾ ਪਰਦਾਫਾਸ਼ ਕੀਤਾ ਹੈ। ਜਦਕਿ ਸਿਹਤ ਵਿਭਾਗ ਨੇ ਸੈਂਟਰ ਦੇ ਸੰਚਾਲਕ ਅਤੇ ਡਾਕਟਰ ਦੇ ਖਿਲਾਫ ਮਾਮਲਾ ਦਰਜ ਕਰਕੇ ਸੈਂਟਰ ਦੀਆਂ ਮਸ਼ੀਨਾਂ ਨੂੰ ਸੀਲ ਕਰ ਦਿੱਤਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਿਵਲ ਸਰਜਨ ਡਾਕਟਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ
ਤੋਂ ਸਾਡੇ ਇੱਕ ਟੀਮ ਆਈ ਸੀ, ਜਿਹਦੇ ਡਾਇਰੈਕਟਰ ਹੈਗੇ ਆ ਰਮੇਸ਼ ਦੱਤ ਜੀ, ਨਾਲ ਡਿਪਟੀ ਡਾਇਰੈਕਟਰ ਮੁਕੇਸ਼ ਸੋਂਧੀ ਤੇ ਨਾਲ ਉਹਨਾਂ ਦੀ ਟੀਮ। ਇਹ ਮੈਨੂੰ ਲੈ ਕੇ ਇਹ ਸੈਂਟਰ ਤੇ ਆਇਆ। ਕੋਈ ਗੁਪਤ ਸੂਚਨਾ ਮਿਲੀ ਸੀ ਵੀ ਇੱਥੇ ਜਿਹੜੇ ਹੈਗੇ ਆ ਸੈਕਸ ਡਿਟਰਮੀਨੇਸ਼ਨ ਟੈਸਟ ਜਿਹੜਾ ਹੁੰਦਾ ਹੈ। ਸੋ ਉਸ ਚੱਕਰ ਦੇ ਵਿੱਚ ਅਸੀਂ ਇੱਥੇ ਰੇਡ ਕੀਤਾ ਵਾ ਤੇ ਉਸ ਵੇਲੇ ਟੈਸਟ ਜਿਹੜਾ ਹੋ ਰਿਹਾ ਸੀ ਤੇ ਮੌਕੇ ਤੋਂ ਜੋ ਅਸੀਂ ਥੋੜ੍ਹੇ ਪੈਸੇ ਬਰਾਮਦ ਕੀਤੇ ਹੈਗੇ ਆ ਤੇ ਬਾਕੀ ਜਿਹੜੀ ਕਾਨੂੰਨੀ ਕਾਰਵਾਈ ਅਸੀਂ ਜੋ ਵੀ ਬਣਦੀ ਹੈਗੀ ਆ ਇਹਨਾਂ ਦੇ ਵਿਰੁੱਧ ਕਰਾਂਗੇ।
ਸਰ, ਕਿੰਨਾਂ ਦੇ ਖਿਲਾਫ, ਕੀ ਨਾਂ ਜੀ ਉਹਨਾਂ ਦੇ?
ਹਾਂਜੀ।
ਨਾਂ ਕੀ ਹੈ ਜੀ?
ਨਾ ਏਪੀ ਡਾਇਗਨੋਸਟਿਕ ਸੈਂਟਰ ਹੈ ਜੀ ਇੱਥੇ ਜਿਹੜਾ ਬਾਠ ਰੋਡ ਤੇ ਚੱਲ ਰਿਹਾ ਜੀ।
ਕਿੰਨਾਂ ਦੇ ਨਾਂ ਦੇ ਸਰ ਇਹ?
AP diagnostic centre.
Sir, ਮਾਲਕ ਕੌਣ ਹੈ ਇਹਨਾਂ ਦਾ?
ਅਮਨਦੀਪ, ਹਾਂਜੀ, ਅਮਨਪ੍ਰੀਤ ਕੌਰ ਨਾਂ ਦਾ।
ਸਰ, ਅਰੈਸਟ ਵੀ ਕਰ ਰਹੇ ਉਹਨੂੰ ਕਿਦਾਂ?
ਹਾਂ, ਬਾਕੀ ਉਹ ਡਾਇਰੈਕਟਰ ਸਾਹਿਬ ਤੁਹਾਨੂੰ ਜਿਹਨੇ ਅਰੈਸਟ ਕਰਨੇ ਉਹ ਤੁਹਾਨੂੰ ਨਾਮ ਪਤਾ ਵਗੈਰਾ ਸਾਰਾ ਦੱਸ
ਸਰ,
ਸਰ, ਕਿੰਨੇ ਦੋਸ਼ੀਆਂ ਦੇ ਮਾਮਲਾ ਦਰਜ ਹੈ?
ਜਿਹੜੇ ਸਰ ਡਾਕਟਰ ਸਾਹਿਬ ਹੈ, ਉਹਨਾਂ ਦੇ ਵੀ ਬਣੂ ਕਾਰਵਾਈ ਹੋਊ?
ਹਾਂ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਜੋ ਉਹਦੇ ਮੁਤਾਬਕ ਉਹ ਅਸੀਂ ਕਰਾਂਗੇ।
ਡਾਕਟਰ ਸਾਹਿਬ ਦਾ ਨਾਂ ਕੀ ਹੈ?
ਡਾਕਟਰ ਸਾਹਿਬ ਦਾ ਨਾਂ ਦਮਨਜੀਤ ਸਿੰਘ, ਦਮਨਦੀਪ ਸਿੰਘ।
ਸਰ, ਪਹਿਲਾਂ ਵੀ ਇੱਥੇ ਕੋਈ ਲਿੰਗ ਨਿਧਾਨ ਟੈਸਟ ਹੋ ਚੁੱਕੇ ਹੈ?
ਨਹੀਂ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਜੀ ਇਹਦੇ ਬਾਰੇ।
ਸਰ, ਕਿੰਨੇ ਕੁ ਪੈਸੇ ਦੀ ਰਿਕਵਰੀ ਹੋਈ ਹੈ ਜੀ?
ਵੈਸੇ ਕੋਈ ਕਾਫੀ ਜ਼ਿਆਦਾ 10-12 ਹਜ਼ਾਰ ਰੁਪਏ ਦੀ ਰਿਕਵਰੀ ਹੋ ਗਈ ਹੈ, ਜੇ ਹੋਰ ਵੀ ਹੋਣ ਦੀ ਕਾਫੀ।
ਸਰ, ਸੈਂਟਰ ਸੀਲ ਵਗੈਰਾ ਕੀਤਾ ਗਿਆ ਕਿ ਨਹੀਂ?
ਹਾਂ, ਸੈਂਟਰ ਅਸੀਂ ਸੀਲ ਕਰ ਰਹੇ ਹਾਂ, ਸੈਂਟਰ ਸੀਲ ਕਰਕੇ ਜਾ ਰਹੇ ਹਾਂ।
ਸੀਲ ਸੈਂਟਰ ਕਰ ਰਹੇ ਆ?
ਠੀਕ ਹੈ।
ਏਪੀ ਸਕੈਨ ਸੈਂਟਰ ਤੋਂ ਆ ਸਰ। ਮੈਨੂੰ ਇੱਕ ਕਾਲ ਆਈ ਆ ਪੀਆਰਓ ਦੀ ਮੁੰਡੇ ਦੀ ਕਿ ਮੈਡਮ, ਇੱਕ ਪੇਸ਼ੈਂਟ ਆ ਰਾਏ ਰਾਣੀ ਨਾਂ ਦਾ ਤੇ ਉਹਦੀ ਐਂਟਰੀ ਪਾ ਦਿਓ। ਬਸ ਉਹਨੂੰ ਇਹ ਆ ਪ੍ਰੋਬਲਮ ਵੀ ਜਦੋਂ ਦੋ ਜਾਂ ਤਿੰਨ ਪੇਸ਼ੈਂਟ ਹੁੰਦੇ ਆ ਤੇ ਮੇਰਾ ਸਭ ਤੋਂ ਪਹਿਲਾਂ ਪੇਸ਼ੈਂਟ ਹੋਣਾ ਚਾਹੀਦਾ, ਤਾਂ ਕਰਕੇ ਉਹ ਮੈਨੂੰ ਫੋਨ ਕਰ ਦਿੰਦਾ। ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਕਿ ਦੀਦੀ, ਪੇਸ਼ੈਂਟ ਆਉਣ ਲੱਗਾ, ਉਹਦੀ ਐਂਟਰੀ ਪਾ ਲਓ। ਮੈਂ ਘਰ ਸੀ। ਬਾਅਦ ਚ ਮੈਨੂੰ 15-20 ਮਿੰਟ ਬਾਅਦ ਫੋਨ ਜਾਂਦਾ ਵਾ ਕਿ ਮੈਡਮ, ਇੱਥੇ ਆਓ, ਇੱਥੇ ਟੀਮ ਆਈ ਸਾਰੀ। ਠੀਕ ਹੈ, ਮੈਂ ਇੱਥੇ ਆ ਗਈ। ਸਰ, ਜੇ ਮੇਰੇ 'ਚ ਕੋਈ ਕਸੂਰ ਹੋਵੇ ਜਾਂ ਮੈਂ ਕੁਛ ਕੀਤਾ ਹੋਵੇ ਤੇ ਮੈਂ ਗੁਨਾਹਗਾਰ ਆ, ਪਰ ਮੈਂ ਕਦੀ ਇਹ ਸੋਚ ਵੀ ਨਹੀਂ ਸਕਦੀ ਜੇ ਇਹ ਸੋਚੀ ਸਮਝੀ ਸਾਜ਼ਿਸ਼ ਆ ਮੇਰੇ ਖਿਲਾਫ। ਮੈਂ ਸਰ ਸੈਂਟਰ ਮੈਂ ਨਾਂ ਨਹੀਂ ਕਿਸੇ ਦਾ ਵੀ ਲੈ ਸਕਦੀ। ਨਵਾਂ ਨਵਾਂ ਸੈਂਟਰ ਸਰ, ਡੇਢ ਮਹੀਨਾ ਜੇ ਸੈਂਟਰ ਓਪਨ ਹੋਏ ਨੂੰ ਹੋਇਆ, ਮੈਂ ਇਹ ਕੰਮ ਕਰੂੰਗੀ? ਸਰ, ਮੇਰੇ ਬੈਂਕ ਦੀਆਂ ਇੰਸਟਾਲਮੈਂਟ ਡਿਊ, ਮੇਰੇ ਸਕੂਟਰ ਦੇ ਲੋਨ ਦੀਆਂ ਇੰਸਟਾਲਮੈਂਟ ਡਿਊ, ਸਾਰਾ ਕੁਝ ਡਿਊ, ਮੇਰੇ ਸਟਾਫ ਦੀ ਸੈਲਰੀ ਤੱਕ ਡਿਊ ਹੈ ਸਰ।
ਇੱਥੇ ਡਾਕਟਰ ਕੌਣ ਨੇ ਜਿਹੜੇ ਚੈੱਕ ਕਰਦੇ ਨੇ?
ਡਾਕਟਰ ਸਰ ਆਪਣੇ ਡਾਕਟਰ ਦਮਨਦੀਪ ਸਿੰਘ ਜੀ। ਇਹਨਾਂ ਨੇ ਪਹਿਲੇ ਦਿਨ ਹੀ ਮੇਰੇ ਨਾਲ ਇਹ ਗੱਲ ਕੀਤੀ ਸੀ ਕਿ ਮੈਡਮ, ਜੇ ਇੱਥੇ ਆਪਾਂ ਕਦੀ ਇਹ ਕੰਮ ਸੋਚਿਆ ਤੇ ਮੈਂ ਸੇਮ ਡੇ ਚੱਲ ਜਾਣਾ। ਮੇਰੇ ਨਿੱਕੇ ਨਿੱਕੇ ਬੱਚੇ ਸਰ, ਮੈਂ ਕਦੀ ਸੋਚ ਹੀ ਨਹੀਂ ਸਕਦੀ, ਕਰਨ ਦੀ ਤੇ ਦੂਰ ਦੀ ਗੱਲ ਆ। ਮੈਨੂੰ ਉਹਦੀ ਕਾਲ ਆਈ ਕਿ ਮੈਡਮ, ਪੇਸ਼ੈਂਟ ਹੈ, ਐਂਟਰ ਕਰਾ ਦਿਓ। ਉਹ ਪੇਸ਼ੈਂਟ ਐਂਟਰ ਕਰਾਇਆ।
ਉਹ ਪੇਸ਼ੈਂਟ
ਹਸਪੀਟਲ, ਤੁਹਾਡੇ ਹਸਪੀਟਲ
ਪੀਆਰਓ ਸ਼ਿਪ ਕਰਦਾ ਵਾ, ਪੇਸ਼ੈਂਟ ਦਿੰਦਾ ਵਾ ਤੇ ਇਨਸੈਂਟਿਵ ਲੈਂਦਾ ਵਾ ਮੇਰੇ ਕੋਲ।
ਕੀ ਨਾਮ ਉਹਦਾ?
ਉਹਦਾ ਮਨਜੋਤ ਜੀ।
ਮਨਜੋਤ।
10 ਮਿੰਟ ਬਾਅਦ ਮੈਨੂੰ ਫੋਨ ਜਾਂਦਾ ਕਿ ਤੁਸੀਂ ਇੱਥੇ ਆ ਜਾਓ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।